ਸੰਗਤ ਜੀ, ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਡਿਸਟ੍ਰਿਕਟ ਪਟਿਆਲਾ ਤੋਂ ਬੋਲ ਰਹੇ ਹਾਂ ਜੀ। ਇਹ ਸਾਰੀਆਂ ਰੱਬ ਰੂਹੀ ਰੂਪਾਂ ਜਾਂ ਸਾਡੇ ਕੋਲ 65-70 ਦੀ ਗਿਣਤੀ ਦੇ ਵਿੱਚ ਇਹ ਭਰਾ ਹਨ ਜੀ। ਸੰਗਤ ਦੇ ਚਰਨਾਂ ਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਨਿਮਰਤਾ ਸਹਿਤ ਕਿ ਜਦੋਂ ਵੀ ਤੁਸੀਂ ਇੱਧਰ ਆਏ ਜਾਂ ਕਦੇ ਵੀ ਪਟਿਆਲਾ ਦੇ ਨੇੜੇ ਤੁਹਾਨੂੰ ਆਉਣ ਦਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕਿਤੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਤਾਂ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਇੱਕ ਸਵਰਗ ਦੇ ਵਿੱਚ ਇਹ ਰੱਬੀ ਰੂਹਾਂ ਦੇ ਜ਼ਰੂਰ ਆ ਕੇ ਜਾਣਾ ਜੀ। ਤੁਹਾਡੇ ਚਰਨ ਕਮਲਾਂ ਦੀ ਸਾਨੂੰ ਲੋੜ ਹੈ ਤਾਂ ਕਿ ਇਸ ਜਗ੍ਹਾ ਦਾ ਪ੍ਰਤਾਪ ਵਧੇ ਜੀ। ਤੁਹਾਡੇ ਆਉਣ ਦੇ ਨਾਲ ਇਸ ਜਗ੍ਹਾ ਦਾ ਪ੍ਰਤਾਪ ਵੱਧਦਾ ਹੈ। ਤਾਂ ਜੋ ਇਹ ਵੀਰ ਹਨ ਜੀ ਮੈਂਟਲੀ ਡਿਪਰੈਸ਼ਨ ਦੇ ਵਿੱਚ, ਤਾਂ ਇਹ ਬਹੁਤ ਛੇਤੀ ਤੁਹਾਡੀਆਂ ਅਰਦਾਸਾਂ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਬਿਲਕੁਲ ਬਹੁਤ ਜਲਦੀ ਠੀਕ ਹੋ ਜਾਂਦੇ ਆ ਜੀ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਇਹ ਇੱਕ ਸਵਰਗ ਰੂਪੀ ਘਰ ਹੈ ਜੀ, ਜਿਨ੍ਹਾਂ ਦੇ ਵਿੱਚ 65-70 ਰੱਬੀ ਰੂਹਾਂ ਰਹਿ ਰਹੀਆਂ ਹਨ ਜੀ। ਤੇ ਸੰਗਤ ਦੇ ਅੱਗੇ ਇੱਕ ਵਾਰ ਫੇਰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਇੱਧਰ ਕਿਤੇ ਤੁਹਾਡਾ ਸਬੱਬੀ ਗੇੜਾ ਵੱਜੇ, ਤਾਂ ਜ਼ਰੂਰ ਤੋਂ ਜ਼ਰੂਰ ਇਸ ਧਰਤੀ ਦੇ ਉੱਤੇ ਆਪਣੇ ਚਰਨ ਪਾ ਕੇ ਜਾਣਾ ਜੀ। ਸਾਨੂੰ ਤੁਹਾਡੇ ਕਦਮਾਂ ਦੀ ਲੋੜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।